ਸਾਈਕਲ ਤੇ ਪ੍ਰਚਾਰ ਹੈ ਨਾ, ਇਹ ਹਰੇਕ ਨਹੀਂ ਕਰ ਸਕਦਾ। ਬਿਨਾਂ ਖਰਚੇ ਤੋਂ ਇਹ ਆਮ ਬੰਦਾ ਵੀ ਜਾਂਦੀ 100 ਕਿਲੋਮੀਟਰ ਰੋਜ਼ ਦੀ ਕੱਢ ਸਕਦਾ। ਬਹੁਤ ਵਧੀਆ ਸਾਧਨ ਹੈ ਇਹ।
ਜਿਵੇਂ ਦਿੱਲੀ ਮੋਰਚੇ 'ਚ ਹੋਇਆ ਸੀ, ਸਾਰੀਆਂ ਜਥੇਬੰਦੀਆਂ ਨੇ ਇੱਕ ਤਰ੍ਹਾਂ ਦਾ ਸਰਕਾਰ ਨੂੰ ਝੁਕਾ ਲਿਆ ਸੀ। ਇਸ ਮੋਰਚੇ ਦੇ ਵਿੱਚ ਬਾਕੀ ਜਥੇਬੰਦੀਆਂ ਸਮਰਥਨ ਕਿਉਂ ਨਹੀਂ ਕਰ ਰਹੀਆਂ, ਪਿੱਛੇ ਕਾਰਨ ਕੀ ਮੰਨਦੇ?
ਫਤਿਹ ਨਹੀਂ ਬੁਲਾਉਂਦੇ। ਸਾਡੇ ਜਿਹੜੇ ਪ੍ਰਧਾਨ ਹੈ, ਇਹ ਫਤਿਹ ਬੁਲਾਉਂਦੇ ਆ, ਅੰਮ੍ਰਿਤਧਾਰੀ ਹੈ, ਸਿੰਘ ਹੈ। ਜਿਹੜੀ ਇਹਨਾਂ ਦੀ ਕਹਿਣੀ ਕਥਨੀ ਆ ਉਹ ਹੋਰ ਹੈ, ਜਿਹੜੀ ਸਾਡੀ ਹੈ, ਸਾਡੇ ਨਾਲ ਕੱਲੀ ਕਿਸਾਨੀ ਹੈ। ਇਹਨਾਂ ਨੂੰ ਐਮਐਸਪੀ ਦੀ ਲੋੜ ਨਹੀਂ ਕਹਿੰਦੇ, ਇਹ ਤਾਂ ਕਹਿੰਦੇ ਅਸੀਂ ਇਨਕਲਾਬ ਲਿਆਉਣਾ। ਇਹ ਤਾਂ ਸਵਾਮੀਨਾਥਨ ਦੀ ਰਿਪੋਰਟ ਮੰਗਦੇ ਹੀ ਨਹੀਂ, ਇਹ ਕਹਿੰਦੇ ਸਾਨੂੰ ਤਾਂ ਲੋੜ ਹੀ ਨਹੀਂ। ਇਹ ਕਹਿੰਦਾ ਅਸੀਂ ਤੰਗ ਗਲੀਆਂ 'ਚ ਵੜਨਾ ਨਹੀਂ ਚਾਹੁੰਦੇ। ਤੰਗ ਗਲੀ 'ਚ ਜਿਹਦਾ ਕਿਸੇ ਰਾਹ ਹੀ ਨਹੀਂ ਮਿਲਦਾ, ਅਸੀਂ ਤੰਗ ਗਲੀ 'ਚ ਕਿਉਂ ਵੜੀਏ? ਉੱਥੇ ਜਾ ਕੇ ਅਸੀਂ ਮਾਲਾ ਫੇਰਨੀ ਹੈ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। 12 ਫਰਵਰੀ 2024 ਤੋਂ ਲਗਾਤਾਰ ਜਿਹੜਾ ਕਿਸਾਨੀ ਸੰਘਰਸ਼ ਵਿੱਢਿਆ ਹੋਇਆ, ਪਰ ਜਿਸ ਨੂੰ ਲੈ ਕੇ ਵੱਖ-ਵੱਖ ਜਿਹੜੇ ਕਿਸਾਨ ਆਗੂ ਨੇ ਜਾਂ ਕਿਸਾਨ ਨੇ, ਉਹ ਵੱਖ-ਵੱਖ ਤਰੀਕਿਆਂ ਨਾਲ ਸਰਕਾਰ ਦੇ ਖਿਲਾਫ ਅਤੇ ਕਿਸਾਨਾਂ ਦੇ ਸਮਰਥਨ ਦੇ ਵਿੱਚ ਪ੍ਰਦਰਸ਼ਨ ਕਰਦੇ ਨੇ। ਤੇ ਅੱਜ ਇੱਕ ਕਿਸਾਨ ਵੱਲੋਂ ਸਾਈਕਲ ਤੇ ਯਾਤਰਾ ਕੱਢਣੀ ਸ਼ੁਰੂ ਕੀਤੀ ਹੈ, ਜਿਹੜੇ ਖਨੌਰੀ ਬਾਰਡਰ ਤੇ ਜਿੱਥੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦੇ ਸਮਰਥਨ ਵਿੱਚ ਨਾਲ-ਨਾਲ ਪ੍ਰਚਾਰ ਵੀ ਕੀਤਾ ਜਾਵੇਗਾ ਅਤੇ ਨਾਲ-ਨਾਲ ਉਹਦੀ ਜਾਣਕਾਰੀ ਵੀ ਦਿੱਤੀ ਜਾਵੇ, ਜਿਸ ਦੇ ਸੰਬੰਧ ਵਿੱਚ ਹਾਲਾਂਕਿ ਇਹ ਜਿਹੜਾ ਅੱਜ ਕੱਲ੍ਹ ਦੇ ਸਮੇਂ ਵਿੱਚ ਸਾਈਕਲ ਤੇ ਜਾਣਾ ਕੋਈ ਆਸਾਨ ਕੰਮ ਨਹੀਂ, ਕਿਉਂਕਿ ਤਕਨੀਕ ਯੁੱਗ ਆ, ਹਰ ਵਿਅਕਤੀ ਕੋਲੇ ਮੋਟਰਸਾਈਕਲ, ਸਕੂਟਰ ਤੇ ਕਾਰਾਂ ਨੇ। ਗੱਲਬਾਤ ਕਰਦੇ ਹਾਂ ਉਹਨਾਂ ਨਾਲ ਵੀ ਕੀ ਕਾਰਨ ਆ ਵੀ ਜਿਹੜਾ ਉਹਨਾਂ ਨੇ ਸਾਈਕਲ ਯਾਤਰਾ ਕਰਨੀ ਸ਼ੁਰੂ ਕੀਤੀ। ਬਾਈ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕਸ਼ਮੀਰ ਸਿੰਘ ਭਲਵਾਨ ਮੰਗਟ ਕੇਰ, ਬਲਾਕ ਸੀਨੀਅਰ ਮੀਤ ਪ੍ਰਧਾਨ ਮੁਕਤਸਰ ਸਾਹਿਬ ਜੀ।
ਸਾਈਕਲ ਤੇ ਯਾਤਰਾ ਕਰ ਰਹੇ ਹੋ, ਕਿਵੇਂ ਸੋਚਿਆ ਵੀ ਇਹ ਸਾਈਕਲ ਤੇ ਯਾਤਰਾ ਕਰਨੀ ਚਾਹੀਦੀ? ਅੱਜ ਕੱਲ੍ਹ ਜਿਹੜਾ ਹਰੇਕ ਨੌਜਵਾਨ ਕਹਿ ਲਓ ਜਾਂ ਆਮ ਵਿਅਕਤੀ ਵੀ ਹਰ ਮੋਟਰਸਾਈਕਲ ਤੇ ਜਾਂਦਾ ਤੇ ਕਾਰਾਂ ਤੇ ਜਾਂਦਾ।
ਮੈਂ ਜੀ 20 ਸਾਲ ਭਲਵਾਨੀ ਕੀਤੀ ਹੈ, 3/3/1961 ਦਾ ਮੇਰਾ ਜਨਮ ਹੈ ਜੀ। ਇਹਦੇ ਕਰਕੇ ਬੱਚਿਆਂ ਨਾਲੋਂ ਵੀ ਹਜੇ ਪੋਤਰਿਆਂ ਦੇ ਨਾਲ ਵੀ ਬਰਾਬਰ ਕੰਮ ਕਰ ਲੈਣਾ। ਮੇਰਾ ਪੋਤਰਾ ਵੱਡਾ 18 ਸਾਲ ਦਾ, ਉਹਦੇ ਬਰਾਬਰ ਹੀ ਮੈਂ ਕੰਮ ਕਰ ਲੈਣਾ। ਵਾਹਿਗੁਰੂ ਦੀ ਕਿਰਪਾ ਹੈ। ਇਹ ਤੁਸੀਂ ਕਿਹਾ ਵੀ ਕਿਸ ਵਾਸਤੇ ਚੱਲੇ ਆ, ਸਾਡੇ ਵੱਡੇ ਭਾਈ ਜਗਜੀਤ ਸਿੰਘ ਡੱਲੇਵਾਲ ਸਾਹਿਬ ਅੱਜ 72 ਦਿਨ ਹੋ ਗਏ ਉਹਨਾਂ ਨੂੰ ਮਰਨ ਵਰਤ ਤੇ ਬੈਠਿਆਂ ਨੂੰ। ਜੇ ਅਸੀਂ ਛੋਟੇ ਭਰਾ ਉਹਦੇ ਕੋਲੇ ਜਾਵਾਂਗੇ ਤਾਂ ਉਹਨਾਂ ਨੂੰ ਆਕਸੀਜਨ ਦਾ ਕੰਮ ਮਿਲੂਗਾ, ਉਹਨਾਂ ਦਾ ਹੌਸਲਾ ਵਧੂਗਾ, ਇਸ ਕਰਕੇ ਹੀ ਜਾ ਰਹੇ ਹਾਂ ਅਸੀਂ।
ਸਾਈਕਲ ਹੀ ਕਿਉਂ ਚੁਣਿਆ? ਚਲੋ ਜਾਣਾ ਤਾਂ ਹਰ ਇੱਕ ਬੰਦੇ ਜਾਂਦੇ ਹੀ ਆ, ਤੁਸੀਂ ਸਾਈਕਲ ਚੁਣਿਆ, ਸਾਈਕਲ ਕਿਉਂ ਚੁਣਿਆ?
ਸਾਈਕਲ ਇਸ ਤਰ੍ਹਾਂ ਚੁਣਿਆ ਜੀ, ਮੈਂ ਹਰੇਕ ਪਿੰਡ ਦੇ ਵਿੱਚ ਪ੍ਰਚਾਰ ਕਰ ਸਕਦਾ। ਘੱਟ ਤੋਂ ਘੱਟ ਵੀ 200 ਪਿੰਡ ਆਊਗਾ ਜਾਂਦਿਆਂ ਰਸਤੇ 'ਚ ਮੈਨੂੰ। ਮੈਂ 200 ਪਿੰਡ ਦੇ ਵਿੱਚ ਪ੍ਰਚਾਰ ਕਰਦਾ, ਮੈਨੂੰ 2 ਦਿਨ ਲੱਗਣ, 3 ਲੱਗਣ, ਇੱਕ ਦਿਨ, ਜਿੰਨੇ ਵੀ ਦਿਨ ਲੱਗਣ, ਮੈਂ ਪ੍ਰਚਾਰ ਕਰਦਾ ਜਾਊਂਗਾ ਜੀ। ਖਨੌਰੀ ਬਾਰਡਰ ਪਹੁੰਚਣ ਵਾਸਤੇ, ਸ਼ੰਭੂ ਵਾਸਤੇ, ਰਤਨਪੁਰਾ ਵਾਸਤੇ।
ਉਮਰ ਵੀ ਤੁਹਾਡੀ ਕਾਫੀ ਹੋ ਗਈ ਆ, ਜਿਵੇਂ ਪੰਜਾਬੀ 'ਚ ਆਪਣੇ ਕਹਿੰਦੇ ਵੀ ਦਾੜੀ ਚਿੱਟੀ ਵੀ ਹੋ ਗਈ ਆ, ਮੁਸ਼ਕਲ ਨਹੀਂ ਆਉਂਦਾ ਇਸ ਤਰ੍ਹਾਂ ਸਾਈਕਲ
ਨਹੀਂ, ਕੋਈ ਮੁਸ਼ਕਲ ਨਹੀਂ, ਕੁਛ ਵੀ ਨਹੀਂ ਜੀ। ਮੈਂ ਕੱਲ 50 ਕਿਲੋਮੀਟਰ ਵਾਟ ਕਰਕੇ ਆਇਆ ਜੀ। 12 ਵਜੇ ਚੱਲਿਆ ਸੀ ਤੇ ਸ਼ਾਮ ਤੱਕ 50 ਕਿਲੋਮੀਟਰ ਕਰਤੀ ਸੀ ਤੇ ਮੇਰਾ ਦਿਲ ਮੰਨਦਾ ਮੈਂ 80 ਕਿਲੋਮੀਟਰ ਕਰ ਲੂੰ ਜੀ, ਸੁਬਾਹ ਦਾ ਚੱਲਿਆ ਤਾਂ।
ਸਰਕਾਰਾਂ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਹੋ ਵੀ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਤਕਰੀਬਨ ਸਾਲ ਹੋਣ ਵਾਲਾ ਜਿਹੜਾ ਸੰਘਰਸ਼ ਵੀ ਚੱਲ ਰਿਹਾ, ਸਰਕਾਰ ਮੰਗਾਂ ਨਹੀਂ ਮੰਨ ਰਹੀ, ਕਿਵੇਂ ਦੇਖਦੇ ਹੋ?
ਸਰਕਾਰ ਤਾਂ ਹੀ ਕਾਰਪੋਰੇਟ ਦੇ ਹੱਕ 'ਚ ਭੁਗਤ ਰਹੀ ਆ, ਪਰ ਸਾਡੇ ਵਿੱਚ ਇੰਨਾ ਜੋਸ਼ ਆ, ਅਸੀਂ ਹਾਰ ਕੇ ਨਹੀਂ ਆਉਂਦੇ, ਜਿੱਤ ਕੇ ਆਵਾਂਗੇ। ਆਹ ਦੇਖ ਲਿਆ ਜੀ ਤੁਸੀਂ, ਇੱਕ ਮਹੀਨੇ ਦੇ ਵਿੱਚ ਵਿੱਚ ਅਸੀਂ ਸਾਰਾ ਕੁਝ ਲੈ ਕੇ ਆਵਾਂਗੇ ਉਹਨਾਂ ਤੋਂ।
ਉੱਥੇ ਕਦੋਂ ਪਹੁੰਚਣ ਦੀ ਸੰਭਾਵਨਾ ਹੈਗੀ ਆ ਇੱਥੇ, ਕਿਉਂਕਿ ਕਾਫੀ ਲੰਬਾ ਸਫ਼ਰ ਆ ਇੱਥੋਂ ਤਕਰੀਬਨ?
ਦੇਖੋ ਜੀ, ਉਹ ਤਾਂ ਅੱਗੋਂ ਪਿੰਡਾਂ ਦੇ ਹਿਸਾਬ ਨਾਲ ਹੈ ਜੀ, ਕੋਈ ਕਿਸੇ ਪਿੰਡ 'ਚ ਘੰਟਾ ਲੱਗਦਾ, ਕਿਸੇ 'ਚ 20 ਮਿੰਟ ਲੱਗਦੇ ਆ, ਉਸ ਹਿਸਾਬ ਨਾਲ ਜਦੋਂ ਪਹੁੰਚੇਗਾ ਜ਼ਰੂਰ ਪਹੁੰਚਾਂਗੇ ਉੱਥੇ।
ਰਸਤੇ 'ਚ ਲੋਕ ਰੋਕਦੇ ਵੀ ਨੇ, ਸਨਮਾਨ ਵੀ ਕਰਦੇ ਹੋਣਗੇ?
ਹਾਂਜੀ ਹਾਂਜੀ, ਸਨਮਾਨ ਕਰਦੇ ਆ ਜੀ। ਪਿੱਛੇ ਤੋਂ ਚੱਲਿਆ ਮੈਂ, ਚੌਥਾ ਸਨਮਾਨ ਆ ਜੀ ਮੇਰਾ। ਹਾਂਜੀ।
ਹੁਣ ਇੱਥੋਂ ਬਾਅਦ ਕਿਹੜਾ ਸਟਾਪੇਜ ਆ ਤੁਹਾਡਾ ਜਿੱਥੇ ਰੁਕਣਾ?
ਰਾਮਪੁਰਾ ਜੀ, ਤਪਾ ਰਾਮਪੁਰਾ, ਉਸ ਸਾਈਡ ਜਾਵਾਂਗੇ।
ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਆ, ਜਿੱਥੇ ਤੁਸੀਂ ਵੱਖਰੇ ਤਰੀਕੇ ਨਾਲ ਜਿਹੜਾ ਇੱਕ ਤਰ੍ਹਾਂ ਦਾ ਸਹਿਯੋਗ ਕਰ ਰਹੇ ਆ ਕਿਸਾਨਾਂ ਨੂੰ ਜਾਗਰੂਕ ਕਰ, ਨੌਜਵਾਨ ਪੀੜ੍ਹੀ ਆ ਜਿਹੜੀ ਸਾਈਕਲ ਤੋਂ ਅੱਜ ਕੱਲ੍ਹ ਵੈਸੇ ਵੀ ਦੂਰ ਚਲੀ ਗਈ ਹੈ, ਲੱਗਦਾ ਉਹਨਾਂ ਨੂੰ ਵੀ ਚਲਾਉਣਾ ਚਾਹੀਦਾ?
ਹਾਂਜੀ ਹਾਂਜੀ, ਚਲਾਉਣਾ ਚਾਹੀਦਾ। ਮੈਂ ਤਾਂ ਉਹਨਾਂ ਨੂੰ ਕਹਿੰਦਾ ਵੀ ਪਹੁੰਚੋ ਸਾਡੇ ਨਾਲ, ਮੋਢੇ ਨਾਲ ਮੋਢਾ ਜੋੜ ਕੇ ਚੱਲੋ। ਜੋ ਤੁਹਾਡੇ ਉਹਨਾਂ ਬਾਰੇ ਹੀ ਬੈਠੇ ਆ ਜੀ, ਨੌਜਵਾਨਾਂ ਬਾਰੇ। ਅਸੀਂ ਤਾਂ ਵਿਹਾਲ ਹੀ ਆਪਦੀ, ਕਿਉਂ 60 62 62 ਸਾਲ ਦੇ ਹੋ ਗਏ, ਹੋਰ ਕੋਈ 2-4 ਸਾਲ ਰਵਾਂਗੇ। ਅਸੀਂ ਤਾਂ ਉਹਨਾਂ ਵਾਸਤੇ ਹੀ ਕਰ ਰਹੇ ਹਾਂ, ਆਪਦੇ ਪੁੱਤ ਪੁੱਤਰਿਆਂ ਵਾਸਤੇ ਹੀ, ਵੀ ਕਿਸਾਨੀ ਜਿਉਂਦੀ ਰਹੇ ਜੇ।
ਪ੍ਰਧਾਨ ਜੀ ਸਾਡੇ ਨਾਲ। ਪ੍ਰਧਾਨ ਜੀ, ਕੀ ਨਾਮ ਹੈ ਤੁਹਾਡਾ?
ਮੈਂ ਰਣਜੀਤ ਸਿੰਘ ਜੀਤਾ, ਜ਼ਿਲ੍ਹਾ ਬਠਿੰਡਾ, ਪ੍ਰੈਸ ਸਕੱਤਰ।
ਕੀ ਕਹਿਣਾ ਚਾਹੁੰਦੇ ਆ, ਜਿਵੇਂ ਭਾਈ ਸਾਹਿਬ ਕਰ ਰਹੇ, ਸਾਈਕਲ ਤੇ ਯਾਤਰਾ ਕਰ ਰਹੇ ਆ ਤੇ ਜਾਗਰੂਕ ਵੀ ਨਾਲ ਦੀ ਨਾਲ ਕਰ ਰਹੇ?
ਇਹ ਸਾਡੇ ਭਾਈ ਸਾਹਿਬ ਜੀ ਬੜੇ ਦਲੇਰ ਹੈ, ਬੜੇ ਸਿਰੜ ਵਾਲੇ ਆ ਜਿਹੜੇ ਤੁਰੇ ਆ ਕਸ਼ਮੀਰ ਸਿੰਘ ਜੀ ਮਾਗਟ, ਜੋ ਕਿ ਬਹੁਤ ਵੱਡੀ ਦੇਣ ਹੈ ਇਹਨਾਂ ਦੀ। ਕੱਲ੍ਹ ਦੇ ਤੁਰੇ ਆ। ਸੋ ਇਹਨਾਂ ਦੇ ਕਾਫੀ ਪੜਾਅ, ਇੱਥੇ ਚੌਥਾ ਪੜਾਅ ਜਿਹੜਾ ਬਠਿੰਡੇ ਪਹੁੰਚ ਗਏ ਇਹ, ਤੇ ਦੂਆ ਰਾਮਪੁਰਾ, ਤਪਾ, ਪਾਤੜਾਂ, ਚਾਰ ਪੰਜੀ ਥਾਈਂ ਜਿਹੜਾ ਇਹਨਾਂ ਦਾ ਪੜਾਅ ਹੈ, ਜੋ ਮਾਨ ਸਨਮਾਨ ਵੀ ਇਹਨਾਂ ਦਾ ਉੱਥੇ ਲੋਕ ਕਰਦੇ ਆ ਤੇ ਵੱਖ-ਵੱਖ ਪਿੰਡਾਂ 'ਚ ਇਹ ਬੋਲਦੇ, ਲੋਕਾਂ ਨੂੰ ਜਾਗਰੂਕ ਕਰਦੇ ਖਨੌਰੀ ਬਾਰਡਰ ਪਹੁੰਚਣਗੇ।
ਕਿਵੇਂ ਦੇਖਦੇ ਹੋ, ਜਿਵੇਂ ਜਿਹੜਾ ਇਹਨਾਂ ਦਾ ਵੱਖਰੇ ਟਾਈਪ ਦਾ ਸਾਈਕਲ ਤੇ ਯਾਤਰਾ ਜਿਹੜੀ ਕਰਨੀ, ਇਹਨੂੰ ਕਿਵੇਂ ਦੇਖਦੇ ਹੋ? ਲੱਗਦਾ ਵੀ ਜਿਵੇਂ ਆਪਾਂ ਕਿਸੇ ਵਹੀਕਲ ਤੇ ਜਾਂਦੇ ਆ ਤਾਂ ਸਪੀਡ ਨਾਲ ਲੰਘ ਜਾਂਦੇ ਆ, ਸਾਈਕਲ ਤੇ ਜ਼ਿਆਦਾ ਵਧੀਆ ਤਰੀਕੇ ਨਾਲ ਪ੍ਰਚਾਰ ਹੁੰਦਾ, ਲੱਗਦਾ ਇਹਦੇ ਨਾਲ ਵੀ ਫਰਕ ਪਊਗਾ?
ਜਿਹੜਾ ਸਾਈਕਲ ਤੇ ਪ੍ਰਚਾਰ ਹੈ ਨਾ, ਇਹ ਹਰੇਕ ਨਹੀਂ ਕਰ ਸਕਦਾ। ਜਿਵੇਂ ਇਹ ਇਹਨਾਂ ਦੇ ਹੌਸਲੇ ਬੁਲੰਦ ਹੈ, ਇਹ ਬਜ਼ੁਰਗ ਹੈ, ਇਹ ਕਰ ਸਕਦੇ ਆ, ਕਿਉਂਕਿ ਇਹਦੇ ਨਾਲ ਪ੍ਰਚਾਰ ਵੱਧ ਹੁੰਦਾ ਹੈ। ਹਰੇਕ ਬੱਚਾ ਬੱਚੀ, ਜਿਵੇਂ ਪੱਤਰਕਾਰ ਤੁਸੀਂ ਟੱਕਰ ਗਏ ਰਾਹ 'ਚ, ਅਸੀਂ ਬੁਲਾ ਲਿਆ ਤੁਹਾਨੂੰ, ਉਸੇ ਤਰ੍ਹਾਂ ਇਹਨੂੰ ਵੱਖ-ਵੱਖ ਥਾਂ ਤੇ ਪੱਤਰਕਾਰ ਵੀ ਟੱਕਰਨੇ ਆ, ਬੱਚੇ ਵੀ ਟੱਕਰਨੇ ਆ, ਬਜ਼ੁਰਗ ਵੀ ਟੱਕਰਨੇ ਆ, ਸੱਥਾਂ 'ਚ ਬੈਠੇ ਲੋਕ ਵੀ ਟੱਕਰਨੇ ਆ। ਇਹ ਸਾਰਾ ਕੁਝ ਦੱਸੂਗਾ ਉੱਥੇ ਵੀ ਮੈਂ ਇਸ ਕੰਮ 12 ਤਰੀਕ ਨੂੰ ਖਨੌਰੀ ਬਾਰਡਰ ਤੇ ਪਹੁੰਚੋ ਭਾਈ, ਉਸ ਤਰ੍ਹਾਂ ਪ੍ਰਚਾਰ ਕਰਦਾ ਜਾਂਦਾ ਮੈਂ, ਤਾਂ ਲੋਕਾਂ ਨੂੰ ਲਾਮਬੰਦ ਵੱਧ ਹੋਊਗਾ ਇਸ ਤਰੀਕੇ ਦੇ ਨਾਲ, ਵਧੀਆ ਢੰਗ ਹੈ ਇਹਨਾਂ ਦਾ।
ਨਾਲੇ ਦੂਸਰੇ ਪਾਸੇ ਇਹ ਵੀ ਮੈਨੂੰ ਲੱਗਦਾ ਵੀ ਜਿਹੜੀ ਨੌਜਵਾਨ ਪੀੜ੍ਹੀ ਆ ਜਾਂ ਆਪਾਂ ਕਹਿ ਦਈਏ ਹੋਰ ਬਜ਼ੁਰਗ ਨੇ, ਸਾਈਕਲ ਤੋਂ ਜਾਂ ਦੂਰ ਚਲੇ ਗਏ ਨੇ, ਬੈਠੇ ਰਹਿੰਦੇ ਨੇ ਜਾਂ ਮੋਟਰਸਾਈਕਲ ਵਹੀਕਲਾਂ ਤੇ ਰਹਿੰਦੇ ਨੇ, ਲੱਗਦਾ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਸੇਧ ਮਿਲੂ ਵੀ ਸਾਨੂੰ ਚਲਾਉਣੇ ਚਾਹੀਦੇ ਨੇ।
ਉਹਨਾਂ ਨੂੰ ਵੀ ਬੜੀ ਸੇਧ ਮਿਲੂ। ਇੱਕ ਤਾਂ ਜਿਹੜਾ ਖਰਚਾ ਬਹੁਤ ਹੈ ਹੁਣ ਮੋਟਰਸਾਈਕਲ ਦਾ ਜਾਂ ਵੀ ਕਾਰ ਦਾ, ਇਹਨਾਂ ਦਾ ਖਰਚੇ ਬਹੁਤ ਆ ਗਏ, ਤੇ ਕਿੱਥੇ ਇਹ ਸਾਰਾ 4000 ਦਾ ਸਾਈਕਲ ਆ ਜਾਂਦਾ ਤੇ ਕੋਈ ਖਰਚਾ ਨਹੀਂ ਇਹਦਾ। ਬਿਨਾਂ ਖਰਚੇ ਤੋਂ ਇਹ ਆਮ ਬੰਦਾ ਵੀ ਜਾਂਦੀ 100 ਕਿਲੋਮੀਟਰ ਰੋਜ਼ ਦੀ ਕੱਢ ਸਕਦਾ। ਬਹੁਤ ਵਧੀਆ ਸਾਧਨ ਹੈ ਇਹ, ਬਿਨਾਂ ਖਰਚੇ ਵਾਲਾ ਸਾਧਨ ਹੈ ਜਿਹੜਾ, ਤੇ ਪ੍ਰਚਾਰ ਵੀ ਬਹੁਤ ਵਧੀਆ ਹੋ ਰਿਹਾ।
ਸਰਕਾਰਾਂ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਹੋ? ਤਕਰੀਬਨ ਸਾਲ ਹੋਣ ਵਾਲਾ ਜਿਹੜਾ ਸੰਘਰਸ਼ ਆ ਚੱਲ ਰਿਹਾ, ਡੱਲੇਵਾਲ ਸਾਹਿਬ ਵੀ ਜਿਹੜਾ ਮਰਨ ਵਰਤ ਤੇ ਬੈਠੇ ਨੇ, ਪਰ ਹਜੇ ਤੱਕ ਕੋਈ ਮਸਲੇ ਦਾ ਹੱਲ ਨਹੀਂ ਹੋਇਆ।
ਜਿਹੜੀ ਸਰਕਾਰਾਂ ਦੀ ਭੂਮਿਕਾ ਜੀ ਤੁਸੀਂ ਕਹਿ ਰਹੇ ਆ, ਇਹ ਸਰਕਾਰਾਂ ਦੀ ਭੂਮਿਕਾ ਤਾਂ ਬਹੁਤ ਮਾੜੀ ਹੈ। ਇਹਦੇ 'ਚ ਅਸੀਂ ਬਹੁਤ ਜਦੋਜਹਿਦ ਕਰੀਏ, ਸਾਨੂੰ 1 ਸਾਲ ਹੋਣ ਵਾਲਾ ਪੂਰਾ। ਸੋ ਜਦੋਂ ਸਾਨੂੰ ਨਾ ਗੱਲ ਬਣਦੀ ਸੀ ਤਾਂ ਪ੍ਰਧਾਨ ਜੀ ਸਾਡੇ ਮਰਨ ਵਰਤ ਤੇ ਬਹਿ ਗਏ। ਅੱਜ ਉਹਨਾਂ ਨੂੰ 72 ਦਿਨ ਹੋ ਗਏ ਆ। ਸੋ ਉਹਨਾਂ ਨੇ ਕਿਹਾ ਸੀ, ਕੁਝ ਜਥੇਬੰਦੀਆਂ ਕਹਿ ਰਹੀਆਂ ਸੀ ਕਿ ਡੱਲੇਵਾਲ ਊਂ ਹੀ ਬੈਠਾ ਤੇ ਆਪਦਾ ਨਾਂ ਕਮਾਉਣ ਦਾ ਮਾਰਾ ਬੈਠਾ ਹੈ, ਪਰ ਡੱਲੇਵਾਲ ਨੇ ਬਿਆਨ ਵੀ ਦਿੱਤਾ ਸੀ ਕਿ ਤੁਹਾਨੂੰ ਮੈਂ ਦੱਸੂਗਾ ਮੈਂ ਕੌਣ ਹੈ, ਨਾਂ ਕਮਾਉਣ ਦਾ ਮਾਰਾ ਬੈਠਾ ਕਿ ਕੀ ਕਰਨ ਦਾ ਮਾਰਾ ਬੈਠਾ ਹੈ। ਮੈਂ ਜਿਹੜੀ ਨਵੀਂ ਪੀੜ੍ਹੀ ਹੈ, ਨਵੇਂ ਬੱਚੇ ਅਜੇ ਜਨਮੇ ਵੀ ਨਹੀਂ, ਉਹਨਾਂ ਦੀ ਰੋਜੀ ਰੋਟੀ ਦਾ ਮਾਰਾ ਉੱਥੇ ਬੈਠਾ ਹੈ, ਉਹਨਾਂ ਨੂੰ ਐਮਐਸਪੀ ਗਰੰਟੀ ਕਾਨੂੰਨ ਦਿਵਾਉਣ ਦਾ ਮਾਰਾ ਬੈਠਾ ਮੈਂ। ਹਰੇਕ ਬੱਚੇ ਬੱਚੀ ਦੇ ਮੂੰਹ 'ਚ ਰੋਟੀ ਪਾਉਣੀ ਹੈ, ਮੈਂ ਤਾਂ ਬੈਠਾ ਉੱਥੇ। ਸੋ ਉਹ ਉਹਨੇ ਕਰ ਵਿਖਾਇਆ। ਉਹਨੇ ਇਹ ਕਿਹਾ ਸੀ ਕਿ ਜੇ ਸਰਕਾਰਾਂ ਨਾ ਮੰਨੀਆਂ ਤਾਂ ਮੇਰੀ ਜਿਹੜੀ ਡੈੱਡ ਬੋਡੀ ਆ ਨਾ, ਉਹ ਇੱਥੇ ਹੀ ਰੱਖੀ ਜਾਵੇ, ਇਹਦਾ ਸੰਸਕਾਰ ਨਾ ਕਰਿਆ ਜਾਵੇ। ਤਾਂ ਸਾਡੇ ਜਿਹੜਾ ਸੰਘਰਸ਼ ਸਾਡਾ ਵਿੱਢਿਆ, ਉਹਦੇ 'ਚ ਨੁਮਾਇੰਦੇ ਸਾਡੇ 10-15 ਹੋਰ ਆ ਜਿਨ੍ਹਾਂ ਦੀ ਵਾਰੀ ਸਿਰ ਬਹਿਣਾ ਉੱਥੇ, ਉਹ ਬਹਾਏ ਜਾਣਗੇ ਤੇ ਜਿੰਨੀਆਂ ਵੀ ਸਾਡੀਆਂ ਡੈੱਡ ਬੋਡੀਆਂ ਹੋਣਗੀਆਂ ਤੇ ਉੱਥੇ ਹੀ ਰੱਖੀਆਂ ਜਾਣਗੀਆਂ। ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨਦੀਆਂ ਤਾਂ ਉੱਥੋਂ ਅਸੀਂ ਆਵਾਂਗੇ ਨਹੀਂ, ਚਾਹੇ ਸਾਡੀਆਂ ਹਜ਼ਾਰਾਂ ਤੱਕ ਕਿਉਂ ਨਾ ਪਹੁੰਚ ਜਾਣ, ਪਰ ਅਸੀਂ ਪਿੱਛੇ ਨਹੀਂ ਮੁੜਾਂਗੇ, ਮੰਗਾਂ ਮਨਾ ਕੇ ਤੋਰਾਂਗੇ। ਇਹ ਸਾਡੇ ਪ੍ਰਧਾਨ ਦਾ ਕਹਿਣਾ ਹੈ, ਕਹਿਣੇ ਤੇ ਕਥਨੀ ਦੇ ਪੂਰੇ ਆ ਉਹ। ਮੈਂ ਵਿਸ਼ਵਾਸ ਕਰਦਾ ਜਿਵੇਂ ਇਹ ਦੂਜੀਆਂ ਜਥੇਬੰਦੀਆਂ ਜਾਂ ਆਮ ਸਰਕਾਰਾਂ ਕਹਿੰਦੀਆਂ ਸੀ ਕਿ ਇਹਨਾਂ ਨੇ ਕੁਝ ਖਾ ਲਿਆ ਹੋਊਗਾ, ਇਹ ਉੱਠ ਖੜਨਗੇ, ਡਰਾਮੇਬਾਜ਼ੀ ਕਰਦੇ ਆ, ਪਰ ਅਸੀਂ ਇਹ ਕਹਿਣਾ, ਮੈਂ ਖੁਦ ਰਣਜੀਤ ਸਿੰਘ ਜੀਦਾ, ਜੇ ਡੱਲੇਵਾਲ ਇਹੋ ਜਿਹਾ ਕੁਝ ਕਰ ਜੇ ਤਾਂ ਮੈਂ ਸਿਰ ਦੀ ਸ਼ਰਤ ਲਾਉਣਾ, ਬਾਜੀ ਲਾਉਣਾ ਸਿਰ ਦੀ, ਕਿ ਜਿਹੜੇ ਐਂ ਕਹਿੰਦੇ ਆ ਮੇਰੇ ਨਾਲ ਬੈਠ ਜਾਣ ਉੱਥੇ ਜਾ ਕੇ, ਜੇ ਉਹ ਕੁਝ ਖਾ ਜਾਣ ਜਾਂ ਉਹ ਉੱਠ ਖੜਨ ਜਾਂ ਬਦਨਾਮ ਹੋ ਕੇ ਵਿਕ ਜਾਣ, ਮੈਂ ਸਿਰ ਲੁਹਾਉਣ ਦੀ ਸ਼ਰਤ ਲਾਉਣਾ, ਕੋਈ ਬੰਦਾ ਆ ਕੇ ਲਾ ਸਕਦਾ, ਸਾਡਾ ਵਾਅਦਾ ਹੈ।
ਇਹ ਜਿਵੇਂ ਦਿੱਲੀ ਮੋਰਚੇ 'ਚ ਹੋਇਆ ਸੀ, ਸਾਰੀਆਂ ਜਥੇਬੰਦੀਆਂ ਨੇ ਇੱਕ ਤਰ੍ਹਾਂ ਦਾ ਸਰਕਾਰ ਨੂੰ ਝੁਕਾ ਲਿਆ ਸੀ। ਇਸ ਮੋਰਚੇ ਦੇ ਵਿੱਚ ਬਾਕੀ ਜਥੇਬੰਦੀਆਂ ਸਮਰਥਨ ਕਿਉਂ ਨਹੀਂ ਕਰ ਰਹੀਆਂ? ਪਿੱਛੇ ਕਾਰਨ ਕੀ ਮੰਨਦੇ?
ਇਹ ਜਿਹੜੀਆਂ ਜਥੇਬੰਦੀਆਂ ਨਾ, ਇਹ ਕਾਮਰੇਡ ਲਾਣਾ ਹੈ। ਪਹਿਲੀ ਤਾਂ ਗੱਲ, ਇਹ ਫਤਿਹ ਨਹੀਂ ਬੁਲਾਉਂਦੇ ਸਟੇਜ ਤੇ। ਅਸੀਂ ਮਾੜਾ ਨਹੀਂ ਕਹਿੰਦੇ ਇਹਨਾਂ ਨੂੰ, ਸਾਡੇ ਹੀ ਕਿਸਾਨ ਹੈ, ਚਲੇ ਫਤਿਹ ਨਹੀਂ ਬੁਲਾਉਂਦੇ। ਸਾਡੇ ਜਿਹੜੇ ਪ੍ਰਧਾਨ ਹੈ, ਇਹ ਫਤਿਹ ਬੁਲਾਉਂਦੇ, ਅੰਮ੍ਰਿਤਧਾਰੀ ਹੈ, ਸਿੰਘ ਹੈ। ਸੋ ਇਸੇ ਕਰਕੇ ਜਿਹੜਾ ਇਹਨਾਂ ਨਾਲ ਵਖਰੇਵਾਂ ਹੈ, ਵੱਖ-ਵੱਖ ਜਿਹੜੇ ਵਖਰੇਵੇਂ ਆ ਸਾਡੇ ਅੱਡੋ ਅੱਡੀ ਨਹੀਂ ਮਿਲਦੇ, ਉਹਦੇ ਕਰਕੇ ਇਹ ਇਹਨਾਂ ਦਾ ਅੱਡ ਪ੍ਰਚਾਰ ਹੈ। ਜਿਹੜੀ ਇਹਨਾਂ ਦੀ ਕਹਿਣੀ ਕਥਨੀ ਆ, ਉਹ ਹੋਰ ਹੈ। ਜਿਹੜੀ ਸਾਡੀ ਹੈ, ਸਾਡੇ ਨਾਲ ਕੱਲੀ ਕਿਸਾਨੀ ਹੈ, ਕੱਲੀ ਕਿਸਾਨੀ ਨਰੋਲ ਕਿਸਾਨ ਕਰਨ ਵਾਲੇ, ਖੇਤੀ ਕਰਨ ਵਾਲੇ। ਜਿਵੇਂ ਆ ਬਾਈ ਨੇ ਦੱਸਿਆ, ਮੈਂ ਪਹਿਲਵਾਨ ਵੀ ਹਾਂ ਤੇ ਬੱਚਿਆਂ ਨਾਲ ਖੇਤੀ ਵੀ ਕਰਦਾ। ਅਸੀਂ ਚਾਰ ਆਗੂ ਖੜੇ ਆ, ਚਾਰੇ ਖੇਤੀ ਕਰਦੇ ਆ, ਪਰ ਸਾਡਾ ਇਹੀ ਪ੍ਰਣ ਹੈ। ਜਿਹੜੇ ਇਹ ਹੈ ਜਥੇਬੰਦੀਆਂ, ਇਹਨਾਂ 'ਚ ਮਾਸਟਰ, ਬੀਐਡ, ਡਾਕਟਰ, ਹਰੇਕ ਮਹਿਕਮਾ ਇਹਨਾਂ ਦੇ ਵਿੱਚ ਹੈ, ਜਿਹੜੇ ਕਰਕੇ ਇਹ ਉੱਥੇ ਨਹੀਂ ਜਾ ਰਹੇ। ਇਹਨਾਂ ਨੂੰ ਐਮਐਸਪੀ ਦੀ ਲੋੜ ਨਹੀਂ ਕਹਿੰਦੇ, ਇਹ ਤਾਂ ਕਹਿੰਦੇ ਅਸੀਂ ਇਨਕਲਾਬ ਲਿਆਉਣਾ, ਤਾਂ ਉਧਰਲੇ ਪਾਸੇ ਨਹੀਂ ਜਾ ਰਹੇ। ਕਿਸਾਨੀ ਦੀ ਜ਼ਮੀਨ ਹੈ ਜਿਹੜੀ 17 ਏਕੜ 'ਚ ਕਹਿੰਦੇ ਆ ਲਿਆਓ ਇਹ ਤੇ ਲੋਕਾਂ 'ਚ ਵੰਡੀ ਜਾਵੇ, ਆਹ ਚੀਜ਼ ਕਹਿ ਰਹੇ ਆ। ਇਹ ਤਾਂ ਸਵਾਮੀਨਾਥਨ ਦੀ ਰਿਪੋਰਟ ਮੰਗਦੇ ਨਹੀਂ, ਇਹ ਕਹਿੰਦੇ ਸਾਨੂੰ ਤਾਂ ਲੋੜ ਹੀ ਨਹੀਂ। ਫਿਰ ਇਹਨਾਂ ਨੇ ਕਿਹਾ ਵੀ ਮੈਂ ਉੱਥੇ ਪਹੁੰਚੂਗਾ। ਡੱਲੇਵਾਲ ਨੇ ਵੀ ਕਿਹਾ ਸੀ ਵੀ ਤੂੰ ਭਾਈ ਪਹੁੰਚ ਜਾ। ਇਹ ਕਹਿੰਦਾ ਅਸੀਂ ਤੰਗ ਗਲੀਆਂ 'ਚ ਵੜਨਾ ਨਹੀਂ ਚਾਹੁੰਦੇ, ਤੰਗ ਗਲੀ 'ਚ ਜਿਹਦਾ ਕਿਤੇ ਰਾਹ ਹੀ ਨਹੀਂ ਮਿਲਦਾ, ਅਸੀਂ ਤੰਗ ਗਲੀ 'ਚ ਕਿਉਂ ਵੜੀਏ, ਉੱਥੇ ਜਾ ਕੇ ਅਸੀਂ ਮਾਲਾ ਫੇਰਨੀ ਹੈ। ਇਹ ਆਹ ਗੱਲ ਸਾਡੇ ਜਥੇਬੰਦੀਆਂ ਦੇ ਆਗੂ ਕਹਿ ਰਹੇ ਆ।
ਪੰਜਾਬ ਸਰਕਾਰ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਹੋ ਵੀ ਪੰਜਾਬ ਸਰਕਾਰ ਨੂੰ ਕੋਰਟਾਂ ਵੱਲੋਂ ਵੀ ਕਿਹਾ ਗਿਆ ਜਾਂ ਕੇਂਦਰ ਵੱਲੋਂ ਵੀ ਕਈ ਚਿੱਠੀਆਂ ਕੱਢੀਆਂ ਗਈਆਂ, ਕੀ ਦੇਖਦੇ ਆ ਵੀ ਪੰਜਾਬ ਸਰਕਾਰ ਪ੍ਰੋਪਰ ਕਿਸਾਨਾਂ ਨਾਲ ਖੜੀ ਆ?
ਪੰਜਾਬ ਸਰਕਾਰ ਪਹਿਲਾਂ ਤਾਂ ਕੋਈ ਖੜੀ ਨਹੀਂ ਸੀ, ਹੁਣ ਕੁਛ ਹੰਗਾਰਾ ਦੇ ਰਿਹਾ। ਜਦੋਂ ਦੇ ਸਾਡੇ ਪ੍ਰਧਾਨ ਜੀ ਮਰਨ ਵਰਤ ਤੇ ਬੈਠੇ, ਅੱਜ ਉਹਨਾਂ ਨੂੰ 72 ਦਿਨ ਹੋ ਗਏ ਤੁਹਾਨੂੰ ਦੱਸਿਆ। ਹੁਣ ਕੁਛ ਕਹਿ ਰਹੇ ਆ ਕਿ ਸਾਡੇ ਵੱਸੋਂ ਬਾਹਰ ਸੀ ਗੱਲ, ਇਹ ਤਾਂ ਸੈਂਟਰ ਸਰਕਾਰ ਦੀ ਗੱਲ ਹੈ, ਪਰ ਅਸੀਂ ਇਹਨਾਂ ਦੇ ਨਾਲ ਹੈ, ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਕਹਿ ਰਹੇ ਆ। ਹੁਣ ਕੁਛ ਨਾ ਕੁਛ ਸਾਨੂੰ ਲੱਗਦੀ ਹੈ ਕਿ ਗੱਲ ਹੁਣ ਹੱਲ ਹੋਊਗੀ, ਹਿੱਲੂਗੀ ਗੱਲ, ਕਿਉਂਕਿ ਇਧਰੋਂ ਕੁਛ ਨਾ ਕੁਛ ਜ਼ੋਰ ਚਾਣੀ ਸਾਰੇ ਹੀ ਲਾ ਰਹੇ ਆ ਹੁਣ। ਹਾਂ, ਇਹ ਅਸੀਂ ਕਹਿ ਰਹੇ ਹੁਣ ਹੱਲ ਹੋਣ ਦੀ ਸਾਨੂੰ ਸੰਭਾਵਨਾ।
ਹੋਰ ਵੀ ਨੇ ਭਾਈ ਸਾਹਿਬ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਆ। ਕੀ ਨਾਮ ਹੈ ਜੀ ਤੁਹਾਡਾ?
ਮੈਂ ਭੋਲਾ ਸਿੰਘ, ਪਿੰਡ ਗਿੱਲਪੱਤੀ, ਭਾਰਤੀ ਕਿਸਾਨ ਏਕਤਾ ਸਿੱਧੂਪੁਰ ਜਨਰਲ ਸਕੱਤਰ ਇਕਾਈ।
ਕੀ ਕਹਿਣਾ ਚਾਹੁੰਦੇ ਆ ਜਿਹੜਾ ਬਾਈ ਜੀ ਸਾਈਕਲ ਯਾਤਰਾ ਉਹਨਾਂ ਨੇ ਕੀਤੀ ਆ? ਅੱਜ ਕੱਲ੍ਹ ਨੌਜਵਾਨ ਪੀੜ੍ਹੀ ਤਾਂ ਇਹਦੇ ਤੋਂ ਦੂਰ ਚਲੀ ਗਈ।
ਅਸੀਂ ਸਭ ਤੋਂ ਪਹਿਲਾਂ ਮੰਗ ਸਾਹਿਬ ਦਾ ਤਹਿ ਦਿਲੋਂ ਸਤਿਕਾਰ ਕਰਦੇ ਹਾਂ ਤੇ ਬਾਕੀ ਦੂਜੀ ਗੱਲ ਹੈ, ਜਿਹੜਾ ਇਹ ਚੱਲ ਰਹੇ ਆ, ਇਹ ਲੋਕਾਂ ਦੇ ਵਿੱਚ ਜਾਗਰੂਕਤਾ ਫੈਲਾਉਂਦੇ ਆ, ਕਿਉਂਕਿ ਸਾਈਕਲ ਤੇ ਹੌਲੀ ਹੌਲੀ ਚੱਲੇ ਜਾਂਦੇ ਤੇ ਹੌਲੀ ਹੌਲੀ ਜਿਵੇਂ ਜਿਵੇਂ ਲੋਕ ਮਿਲਦੇ ਆ, ਉਹਨਾਂ ਨੂੰ ਇਸ ਮੋਰਚੇ ਬਾਰੇ ਜਾਗਰੂਕ ਕਰਦੇ ਆ ਜੀ।
ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਆ? ਲੱਗਦਾ ਵੀ ਜਿੱਥੇ ਵਧੀਆ ਤਰੀਕੇ ਨਾਲ ਪ੍ਰਚਾਰ ਹੁੰਦਾ, ਕਿਉਂਕਿ ਜੇ ਵਹੀਕਲ ਕਾਰਾਂ ਤੇ ਜਾਂਦੇ ਆ ਤੇ ਹਰ ਥਾਂ ਖੜਿਆ ਨਹੀਂ ਜਾਂਦਾ, ਸਾਈਕਲ ਨਾਲ ਖੜ ਸਕਦਾ, ਲੱਗਦਾ ਵੀ ਹੋਰ ਨੌਜਵਾਨਾਂ ਨੂੰ ਵੀ ਇਸ ਵੱਲ ਵਧਣਾ ਚਾਹੀਦਾ?
ਵੈਸੇ ਤਾਂ ਨੌਜਵਾਨ ਸਾਡੇ ਨਾਲ ਬਹੁਤ ਹੈ ਜੀ ਉੱਥੇ ਮੋਰਚੇ ਤੇ, ਜਦੋਂ ਤੁਸੀਂ ਜਾਂਦੇ ਹੋ ਤੁਹਾਨੂੰ ਪਤਾ ਹੀ ਹੈ। ਪਰ ਫਿਰ ਵੀ ਜਿਹੜੇ ਪਿੰਡਾਂ ਦੇ ਵਿੱਚ ਨੌਜਵਾਨ ਆ, ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਨੌਜਵਾਨੋ, ਜਿਹੜੀ ਇਹ ਪੁਰਾਣੀ ਪੀੜ੍ਹੀ ਹੈ ਜਿਹਦੇ ਵਿੱਚ ਅਸੀਂ ਆ ਗਏ, ਅਸੀਂ ਤੁਹਾਡੀ ਖਾਤਰ ਹੀ ਉੱਥੇ ਬੈਠੇ ਹਾਂ। ਅਸੀਂ ਤਾਂ 5-5 10-10 ਸਾਲ ਰਹਿ ਗਏ, ਅਸੀਂ ਤਾਂ ਮਰ ਜਾਣਾ ਹੈ। ਉਸ ਤੋਂ ਬਾਅਦ ਤੁਹਾਡਾ ਹੀ ਹੈ ਇਹ। ਸੋ ਅਸੀਂ ਸਾਰਿਆਂ ਨੂੰ ਕਹਿੰਦੇ ਆ ਵੀ ਆਪਣੇ ਗਿਲੇ ਸ਼ਿਕਵੇ ਭੁਲਾ ਕੇ ਲਾਜ਼ਮੀ ਉੱਥੇ ਮੋਰਚੇ ਵਿੱਚ ਪਹੁੰਚੋ।
ਸੋ ਇਹ ਸਨ ਜਿਹੜੇ ਕਿਸਾਨ ਆਗੂ, ਜਿਨ੍ਹਾਂ ਨੇ ਇੱਕ ਕਿਸਾਨ ਵੱਲੋਂ ਜਿਹੜਾ ਸਾਈਕਲ ਤੇ ਸੰਘਰਸ਼ ਸ਼ੁਰੂ ਕੀਤਾ ਗਿਆ ਜਾਂ ਆਪਾਂ ਕਹੀਏ ਯਾਤਰਾ ਸ਼ੁਰੂ ਕੀਤੀ ਗਈ ਆ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ ਤੇ ਉਹਨਾਂ ਨੇ ਕਿਹਾ ਵੀ ਜਿੱਥੇ ਅਸੀਂ ਬਾਰਡਰ ਤੇ ਪਹੁੰਚਾਂਗੇ, ਉੱਥੇ ਹੀ ਕਿਸਾਨਾਂ ਨੂੰ ਜਾਗਰੂਕ ਵੀ ਕਰਾਂਗੇ ਤੇ ਜਿਹੜਾ ਏਜੰਡਾ ਵਾ ਜਾਂ ਆਪਾਂ ਕਹਿ ਦਈਏ ਜਥੇਬੰਦੀ ਦਾ, ਉਹ ਵੀ ਦੱਸਿਆ ਜਾਊਗਾ। ਤੇ ਨਾਲ ਹੀ ਉਹਨਾਂ ਨੇ ਨੌਜਵਾਨ ਪੀੜ੍ਹੀ ਨੂੰ ਅਪੀਲ ਕੀਤੀ ਵੀ ਜਿਹੜੇ ਵੱਧ ਤੋਂ ਵੱਧ ਉੱਥੇ ਮੋਰਚੇ ਵਿੱਚ ਆਉਣਾ ਚਾਹੀਦਾ, ਤਾਂ ਕਿ ਜਿਹੜੀਆਂ ਅਸੀਂ ਕਿਸਾਨੀ ਸੰਘਰਸ਼ ਜਿਹੜਾ ਵਿੱਢਿਆ, ਉਹਦੇ 'ਚ ਸਰਕਾਰ ਨੂੰ ਝੁਕਾ ਕੇ ਜਿਹੜੀਆਂ ਆਪਣੀਆਂ ਮੰਗਾਂ ਮਨਾਈਆਂ ਜਾ ਸਕਣ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।